ਤੁਹਾਨੂੰ ਮੁਬਾਰਕਾਂ ਹੋਣ ਘੋੜੇ ਦੀਆਂ।
ਤੁਹਾਨੂੰ ਬਹੁਤ ਜ਼ਿਆਦੀਆਂ ਭਰਾ ਜੀ।
ਕੱਲ੍ਹ ਜਿੱਤਿਆ ਘੋੜਾ, ਬਹੁਤ ਖੁਸ਼ੀ ਹੋਈ ਆਪਾਂ ਨੂੰ। ਤੇ ਚਲੋ ਆਪਣੇ Majha ਵਾਲਾ ਘੋੜਾ ਇੱਕ ਆ ਗਿਆ।
ਹਾਂਜੀ।
ਤੇ ਇੱਕ ਚੱਲ ਗਿਆ ਉਧਰ ਵਾਹਿਗੁਰੂ ਸੀਚੇ ਵਾਲਾ।
ਇੱਕ ਸੀਚੇਵਾਲ।
ਠੀਕ ਠੀਕ, ਚਲੋ ਵਧੀਆ।
ਹਾਂਜੀ।
ਕਿਰਪਾ ਕੀਤੀ ਮਾਲਕ ਨੇ।
ਓਕੇ ਹੋ ਗਿਆ ਬਾਕੀ।
ਤੇ ਇਦਾਂ ਹੀ ਵੀਰ ਜਿੱਤਦੇ ਰਹਿਣ।
ਖੁਰਲੀ ਬਣਾ ਲਾ ਹੁਣ ਜਾ ਕੇ, ਖੁਰਲੀ ਬਣਾ ਘੋੜੇ ਵਾਸਤੇ।
ਹੈ।
ਖੁਰਲੀ ਤੂੰ ਦੱਸੀ ਤਾਂ ਹੈਗੀ ਰਾਇ ਜਿਹੜੀ ਉਹ ਕੰਮ ਕਰਾਂ।
ਕਿਹੜਾ ਚਿੱਟਾ ਕਾਲਾ?
ਉਹ ਵਧੀਆ ਬਾਗਾ ਥੋੜਾ ਚਿੱਟਾ।
ਚਿੱਟਾ।
ਚਿੱਟਾ ਵਧੀਆ।
ਢਾ ਆਂਦਾ ਬੰਨਣਾ ਕਿੱਥੇ ਆ ਕਿੱਲੇ ਨਾਲ ਦਾ ਕਾਲਾ, ਮੈਂ ਕਿਹਾ ਉਹ ਵੀ ਕਿੱਲੇ ਨਾਲ।
ਸਾਰੇ ਕਿਲੇ ਨਾ ਬੰਨਣੇ ਸਹੀ ਗੱਲ ਹੈ। ਤੇ ਅੱਜ ਆਪਾਂ ਆਏ ਆ ਮਸਤਗੜ੍ਹ, ਪਿੰਡ ਮਸਤਗੜ੍ਹ
ਇਹਨੇ ਮਿਰਜੇ ਵਾਲਾ ਲਿਆਂਦਾ।
ਪਿੰਡ ਮਸਤਗੜ੍ਹ।
ਸਾਰਾ ਘੁਮਾਈ ਆ ਸਾਰੇ ਬੰਨੇ।
ਬਾਰਡਰ ਏਰੀਆ।
ਤੇ ਬਾਰਡਰ ਇਲਾਕਾ ਹੈ ਜਿੱਥੇ ਆਪਾਂ ਖਲੋਤੇ ਆ।
ਇਹ ਤੋਂ ਅੱਗੇ ਪਾਕਿਸਤਾਨ ਆ।
ਇੱਕ ਉਹ ਸ਼ੁਰੂ ਕਰ ਫੁੱਲਾ ਸ਼ੂਸ਼ ਕਰ।
ਪੂਰੇ ਪਾਕਿਸਤਾਨ ਦਾ ਪਿੰਡ ਦੇਦਾ ਕੋਈ ਕਿ ਨਹੀਂ ਇੱਥੇ?
ਸਰਹੰਦ ਚ ਉਧਰ।
ਦੇਦਾ ਪਾਕਿਸਤਾਨ ਦਾ ਪਿੰਡ।
ਹੁਣ ਘੁਮਾ ਦੇ ਉਹਨੂੰ ਵੀ। ਤੁਹਾਡੇ ਲਾਗੇ ਪਿੰਡ ਹੈ ਮੂਸੇ ਵਾਲੇ ਦਾ?
ਹਾਂਜੀ ਹਾਂਜੀ।
ਸਿੱਧੂ ਮੂਸੇ ਵਾਲਾ ਉਹਦੇ ਪਿੰਡ ਤੋਂ ਆਇਆ, ਸੋਨੀ ਭਾਦੜੇ ਵਾਲਾ। ਲਾਗੇ ਜਹਾਜ਼ ਹੀ ਖਲੋਤਾ ਹੈ। ਤੇ ਆ ਦੀਪ ਦਬੁਰਜੀ ਘੋੜੇ ਦਾ ਜੇਤੂ ਜੱਗਾ ਲਗੋਂ।
ਘੋੜੇ ਦਾ ਨਹੀਂ, ਘੋੜਿਆਂ ਦਾ।
ਘੋੜਿਆਂ ਦਾ ਜੇਤੂ। ਕਿੰਨੇ ਘੋੜੇ ਜਿੱਤ ਚੁੱਕਿਆ?
ਦੋ ਜਣ।
ਤੇ ਪਹਿਲੋਂ ਕਿੱਥੇ ਜਿੱਤਿਆ?
ਇੱਕ ਪਹਿਲਾਂ ਮੋਗੇ ਲਾਗੋਂ ਜਿੱਤੇ ਡਾਂਗੀਆਂ ਤੋਂ।
ਠੀਕ ਠੀਕ ਆ। ਤੇ ਇੱਕ ਕੱਲ੍ਹ ਵਾਲਾ ਹੋ ਗਿਆ, ਦੋ ਹੋ ਗਏ।
ਕੱਲ ਵਾਲਾ ਹੋ ਗਿਆ।
ਤੇ ਪਹਿਲਾ ਹੈਗਾ?
ਹੈਂ?
ਨਾ ਨਾ।
ਪਹਿਲਾ ਹੈਗਾ ਘਰੇ?
ਰੱਖ ਵੇਚਤਾ ਹੀ ਜਾਣ।
ਠੀਕ ਹੈ।
ਉਹਦਾ ਮੁੱਲ ਨਹੀਂ ਆਉਂਦਾ।
ਤੇ ਹੁਣ ਤੱਕ ਆਪਾਂ ਮੋਟਰਸਾਈਕਲ ਕਿੰਨੇ ਜਿੱਤ ਚੁੱਕੇ ਆ?
ਹੈਂ?
ਮੋਟਰਸਾਈਕਲ ਕਿੰਨੇ ਜਿੱਤੇ ਹੁਣ ਤੱਕ ਆਪਾਂ?
ਮੋਟਰਸਾਈਕਲ ਜਾਣ ਬੁਲਟ ਪਾ ਕੇ 34।
ਠੀਕ ਆ। ਤੇ ਹੋਰ ਵੱਡਾ ਨਾਮ ਇਹ ਤੋਂ ਕੀ?
ਹੈਂ?
ਵੱਡਾ ਨਾਮ ਇਹ ਤੋਂ ਕੀ?
ਟਰੈਕਟਰ 9 11 ਜਿੱਤ ਗਿਆ।
11 ਟਰੈਕਟਰ।
ਠੀਕ ਆ। ਤੇ ਆਪਣੇ ਠੀਕ ਆ। ਜੀਪ ਕੋਈ ਜਿੱਤੀ ਹੋਈ ਲੰਡੀ?
ਜੀ ਵੀ ਰਹਿ ਗਈ ਜਾਨੇ, ਬਾਬਾ ਭਲੀ ਕਰੇ।
ਟਾਈਮ ਲੱਗ ਹੀ ਆ।
ਠੀਕ ਆ, ਚਲੋ।
ਸਕੂਲੇ ਨਾ।
ਹਾਂ ਬੱਚਿਆ।
ਮੰਗਾਤੀ ਪਾਸ਼ਾ।
ਤੇਰਾ ਲਾਗੇ ਪਿੰਡ ਅੱਜ?
ਹਾਂ, ਇਹ ਆਪਣਾ ਪਿੰਡ ਆ ਮਸਤਗੜ੍ਹ, ਇਹ ਪਿੰਡ ਹੀ ਆਪਣਾ, ਬਾਰਡਰ ਤੇ ਤਾਂ ਰਹੀਦਾ ਉੱਤੇ ਤੇ।
ਠੀਕ ਆ।
2-2 ਕਿਲੋ ਚੜਾਤੀ ਨਾ।
ਹਾਂ।
ਤੇ ਉਦੋਂ ਬਾਮ ਦੀ ਡੱਬੀ ਇੱਕ ਹੁੰਦੀ।
ਬਾਮ ਕਿੱਥੇ ਲਿਆਉਂਦੇ ਸਾਲੇ ਉਦੋਂ?
ਇੱਕ ਇੱਕੋ ਹੀ ਬਾਮ
ਇੱਕ ਵਾਰੀ ਭਾਨ ਜਿੰਦੇ ਨੇ ਆਪਦੇ ਮੱਦਰੀ ਬਾਮ ਲਾ ਲਈ ਹਨਾ, ਤੇ ਉਹ ਜਿੰਦੇ ਭਾਨ ਨੇ ਬਾਮ ਲਾ ਲਈ ਤੇ ਭਰਾਵਾ ਉਹ ਪਹਿਲਾਂ ਪਹਿਲਾਂ ਨਵੀਂ ਨਵੀਂ ਆਈ ਸੀ ਉਦੋਂ।
ਆਹੋ।
ਭਾਨ ਜਿੰਦਾ ਵਿੱਚੋਂ ਹੀ ਮੈਚ ਛੱਡ ਕੇ ਜਾ ਕੇ ਘਰੇ ਤੇ ਨਹਾਉਣ ਡਿਆ ਚਵੱਚੇ 'ਚ।
ਨਲਕੇ ਤੇ ਨਹਾਉਣ ਡਿਆ।
ਉਹਨੇ ਜਾ ਕੇ ਜਾ ਕੇ ਨਹਾਉਣ ਡਿਆ ਤਾਂ ਭੈਣ ਚੋ ਛੱਡ ਕੇ ਆ ਜਾਓ ਭਰਾ, ਮੈਚ ਜਦੋਂ ਮਰਜ਼ੀ ਆ ਕੇ ਆ ਜਾਓ ਆਂਦਾ ਖੇਡ ਕੇ। ਅਸੀਂ ਜਦੋਂ ਗਏ ਤੇ ਜਾਂਦੇ ਨੂੰ ਫਿਰ ਚਵੱਚੇ ਬੈਠਾ ਭਾਨ,
ਅੱਛਾ, ਫੇਰ ਬੈਠਾ।
ਬਾਮ ਲੱਗ ਇੰਨਾ ਸਾੜ ਪਾਉਂਦੀ ਹੁੰਦੀ
ਫਿਰ ਚਵੱਚਾ ਬੈਠਾ, ਬਾਮ ਲਾਈ ਉਦੋਂ ਉਦੋਂ ਇੰਨਾ ਬਾਮ ਲਾ ਗਈ ਕਿ ਉਦੋਂ ਪਹਿਲੀ ਵਾਰੀ ਆਈ ਸੀ ਨਵੀਂ ਨਵੀਂ ਕਿਤੇ।
ਬਾਬ ਲਾ ਗਈ।
ਤੇ ਇੱਥੇ ਹੀ ਖੇਡੇ ਇਹਨਾਂ ਦੇ ਪਿੰਡ ਹੀ ਭਾਨ ਦੇ ਮੱਦਰੀ ਜਿੰਦੇ ਦੇ, ਤੇ ਮੱਦਰੀ ਖੇਡੇ ਤੇ ਉੱਥੇ ਵਿੱਚੇ ਹੀ ਛੱਡ ਕੇ ਮੈਚ ਭਾਨ ਭੱਜ ਗਿਆ। ਆਂਦਾ ਕੁੜਾ ਇੰਨੀ ਲੜ ਹੋਣ ਵੇਲਾ ਕੱਲੇ ਕੱਲੇ ਬੰਦੇ ਬਾਮ ਲਾਈ ਜਾਂਦੇ।
ਬੜਾ ਬੜਾ ਬੰਦਾ ਆਉਣਾ ਵੇਲਾ ਕਿੱਡਾ ਕਿੱਡਾ ਬੰਦਾ ਵੇਲਾ, ਜਿਹਨੂੰ ਜੱਫਾ ਪੈਣੇ ਹੱਸਦੇ ਤੁਰੇ ਆਉਣਾ ਹਨਾ।
ਉਹ ਆਂਦਾ ਭਾਨ ਜਿੰਦੇ ਵਰਗਾ ਆਪਣੇ Majha ਰੇਡਰ ਹੀ ਨਹੀਂ ਹੋਇਆ।
ਜਿੱਡਾ ਸੋਹਣਾ ਰੇਡਰ ਤੇ ਭਲਾ ਮਾਨਸ। ਤੇ ਫਿਰ ਦੂਜਾ ਜਿੰਦੇ ਭਲਵਾਨ ਦੀ ਇੱਕ ਸਿਫਤ ਸੀ, ਪਹਿਲੀ ਤੇ ਗੱਲ ਮਾਰਦਾ ਨਹੀਂ ਸੀ ਕਿਸੇ ਨੂੰ। ਜਦੋਂ ਮਾਰਦਾ ਸੀ, ਜਿਹੜੀ ਮਾਰਦਾ ਜਾਫੀ ਨੂੰ ਪਤਾ ਲੱਗਦਾ ਵੱਜੀ ਆ, ਹੱਥਾਂ ਤੇ ਹੀ ਐਂ ਖੜਾਈ ਜਾਣਾ ਭਲਵਾਨ ਨੇ, ਐਂ ਹੀ ਖੜਾਈ ਜਾਣਾ ਹੱਥਾਂ ਤੇ।
ਹੱਸਦੇ ਤੁਰੇ।
ਕਦੇ ਉਹਨੇ ਮੈਂ ਗਰਮ ਹੁੰਦਾ ਵੇਖਿਆ ਨਹੀਂ, ਸਗੋਂ ਜੈਮਲ ਭਲਵਾਨ ਥੋੜਾ ਗਰਮ।
ਹੋਰ ਭਲਵਾਨ ਜੀ, ਕੀ ਹਾਲ ਆ?
ਵਧੀਆ ਕੈਂਸ਼ਾ।
ਤੇ ਅੱਜ ਫਿਰ ਜਹਾਜ਼ ਬਣਨਗੇ?
ਬਣਾਵਾਂਗੇ, ਬਣਾਵਾਂਗੇ, ਜਹਾਜ਼ ਬਣਾਉਣੀ ਆ।
ਠੀਕ, ਅੱਜ ਤੁਸੀਂ ਆਏ ਮਸਤਗੜ੍ਹ, ਸਾਡੇ ਲਾਗੇ ਆਏ ਹੋ।
ਹਾਂ ਹਾਂ ਹਾਂ।
ਤੇ ਵਧੀਆ ਮੈਚ ਹੋਣਗੇ ਸਾਰੇ।
ਵਧੀਆ ਵਧੀਆ। ਕਿੱਦਾਂ, ਵਧੀਆ ਚੱਲਦਾ ਚੈਨਲ?
ਹਾਂ, ਵਧੀਆ ਚੱਲੇ, ਕਿਰਪਾ ਮਾਲਕ ਦੀ।
ਕਿੰਨੇ ਕੁ ਹੋ ਗਏ ਤੇਰੇ ਫੋਲੋਅਰ?
ਮੇਰੇ 10,000 ਆ, 10,000 ਉਹ ਚੱਲਿਆ ਫੇਸਬੁੱਕ ਤੇ, 10,000 ਉਹ ਚੱਲਿਆ YouTube ਤੇ।
ਦੋਵਾਂ ਤੇ ਪਾਉਣਾ?
ਹਾਂ, ਦੋਵਾਂ ਤੇ ਪਾ ਦੇਣਾ ਮੈਂ।
ਚੱਲ ਵਧੀਆ।
ਮੈਂ ਲਵਾਇਆ।
ਫੇਸਬੁੱਕ ਤੋਂ ਵੀ ਆਉਂਦੀ ਮਾਇਆ?
ਹਜੇ ਤਾਂ ਨਹੀਂ, ਹਜੇ ਮੈਨੂੰ ਸਮਝ ਨੀ ਲੱਗਣ ਦੀ, ਮੇਰਾ ਟਾਈਮ ਟੂਮ ਸਾਰਾ ਪੂਰਾ ਆਇਆ ਵਾਚ ਟਾਈਮ ਜੋ ਵੀ।
ਹਾਂ ਹੈਂ।
ਤੁਹਾਡਾ ਚੈਨਲ ਕਿਵੇਂ ਆ?
ਮੇਰਾ ਆਪਾਂ ਤਾਂ ਬਸ ਆਪਾਂ ਤਾਂ ਫਨ ਸ਼ਨ ਕਰੀਦੇ ਆ, ਜਿੰਨੇ ਵੀ ਆਪਣੇ ਆ ਸੱਜਣ ਬੇਲੀ ਜਾਂ ਦੂਜੇ ਆਪਣੇ ਆ ਵੀਰ ਭਰਾ ਭੈਣਾਂ ਵਹਿੰਦੀਆਂ ਜਿੰਨੀਆਂ ਵੀ।
ਹਾਂ, ਸਾਰੇ ਹੀ। ਉਹ ਵੈਸੇ ਤੂੰ ਆਪਦੇ ਸ਼ੌਂਕ ਨਾਲ ਪਾਉਂਦੇ ਤੁਸੀਂ ਤੇ ਸ਼ੌਂਕ ਨਾਲ ਹੀ।
ਸ਼ੌਂਕ ਨਾਲ।
ਹਾਂ, ਪੈਸੇ ਵੱਲ ਨਹੀਂ ਆਪਣਾ ਕੋਈ ਜ਼ਿਆਦਾ।
ਤੇ ਪੈਸੇ ਵੀ ਆ ਜਾਂਦੇ।
ਠੀਕ।
ਮਾਇਆ ਮਾੜੀ ਲੱਗਦੀ ਕਿਹਨੂੰ? ਮਾੜੀ
ਠੀਕ ਠੀਕ, ਸਹੀ ਗੱਲ ਆ।
ਆਪੋ ਸੁੱਖਾ ਹੋਇਆ ਮੈਂ, ਅਸੀਂ ਤਾਂ ਚਲੋ ਮੰਨ ਲਓ ਵੀ ਥੋੜੀ ਵੱਡੇ ਸਾਡੇ ਤੋਂ, ਅਸੀਂ ਛੋਟੇ ਆ ਤੇ ਤੜਕੇ ਚਲੋ ਤੇ ਜਿਮ ਜੁਮ ਨਹੀਂ ਹੁੰਦੀ, ਸਾਡੇ ਵਾਣ ਜ਼ਿਆਦੇ ਹੁੰਦੇ ਤੇ ਵਾਣਾ ਤੇ ਡੰਟ ਮਰੀ ਜਾਣੇ।
ਲਵ, ਕੀ ਲੈਣਾ ਓਏ?
ਵੇ ਤੇਰੇ ਦੀ।
ਆਪਣੇ ਜਿਹੜਾ ਕਾਰ ਤੇ ਆਪਣਾ ਖਿਡਾਰੀ ਆ ਬਾਬਾ ਬਲਦੇਵ ਸਿੰਘ ਡੈਡੀ ਦਾ ਨਾਮ ਬਾਬਾ ਬੋਹੜ ਆਂਦੇ ਨੂੰ।
ਹੱਡ ਪੈਰ ਇਹੋ ਜਿਹੇ ਲੋਹੇ ਦੇ ਬਣੇ ਹੁੰਦੇ।
ਫੜਿਆ ਨਹੀਂ ਜਾਂਦਾ, ਫੜਿਆ ਨਹੀਂ ਜਾਂਦਾ ਉਹਦਾ ਅਸਲੀ ਮੈਚ ਹੀ ਤੇ ਸਾਡੇ ਇੱਕ ਜਾਫੀ ਦਾ ਤਾਂ ਮੈਂ ਫੜਦਾ ਬਾਬੇ ਨੂੰ ਇਹ। ਥੱਲੇ ਵੜ ਗਿਆ, ਮੁੜ ਕੇ 2 ਮਹੀਨੇ ਮੋਢੇ ਉਹਦੇ ਨਾਲ ਹੀ ਰਹਿ ਜਾਂਦਾ ਭਰਾਵਾ, ਪ੍ਰੈਸ ਬੜੀ ਘੈਂਟ ਹੁੰਦੀ।
ਮੇਰਾ ਤਗੜਾ ਟਰਾਲਾ, ਉਹਦਾ ਟਰਾਲਾ ਡਿੱਗਾ ਸੀ ਗੰਨਿਆਂ ਦਾ, ਲੱਕ ਦੀ ਟੁੱਟੀ ਸੀ ਕਿ ਆੜੀ ਮਗਰੋਂ।
ਫਿਰ ਖੇਡਦਾ ਰਿਹਾ ਵਧੀਆ।
ਇੰਨੀ ਸੰਗਲੀ ਤਾਂ ਹੀ ਉਹਦੀ।
ਤੇ ਹੋਰ।
ਹੋਰ।
ਇੰਨੀ ਤਾਂ ਤੇ ਸਹੀ ਗੱਲ।
ਇਹ ਨਾ ਇਹ ਇੱਕ ਨਾ ਇੱਥੇ ਲੱਗ ਗਿਆ ਸੀ।
ਆ ਸੁੱਖੇ।
ਭੁੱਟੋ ਭਵਾਨ ਪੱਧਰੀ ਵਾਲਾ। ਭੁੱਟੋ ਭਵਾਨ ਦੀ ਲੱਤ ਟੁੱਟ ਗਈ ਸੀ ਤੋਂ। ਬੜਾ ਤਗੜਾ ਜਾਫੀ ਸੀ। ਸਾਡੇ ਮੇਲਾ ਹੁੰਦਾ ਹੁੰਦਾ ਇੱਥੇ ਬਾਬੇ ਟਿਕਾਣੇ ਤੇ ਕੰਮੂ ਭਲਵਾਨ ਤੇ ਲੱਗਦੇ ਰਹੀ। ਪੂਰਾ ਜਾਨੀ ਤਗੜਾ ਸੀ ਭੁੱਟੋ। ਭੁੱਟੋ ਵੀ ਬਾਬਾ ਬੜਾ ਤਗੜਾ ਸੀ।
ਤੁਸੀਂ ਸਾਰੇ ਨਾਲ ਖੇਡਦੇ ਰਹੇ ਆ, ਜਿੰਨੇ ਆਪਣੇ ਵੀਰ ਖਲੋਤੇ ਆ, ਕੇਲਾ ਔਰ ਨਾਲੇ ਵਾਲਾ ਗੁਰਵੀਰ ਨਾ, ਉਦੋਂ ਇਕੱਲੇ ਇਕੱਲੇ ਹੀ ਕਬੱਡੀ ਜਿਆਦੀ ਵਧੀਆ ਨਾ।
ਕੱਲੇ ਕੱਲੇ।
ਇਕੱਲੇ ਇਕੱਲੇ ਹੀ ਜਿਆਦੀ ਖੇਡੀ ਜਿੱਦਾਂ ਮੈਂ ਕੱਦੀ ਨਾਲ ਨਾ।
ਚਾਰ ਟੀਚਰ।
ਕੱਦੀ ਭਲਵਾਨ ਸੀ ਸ਼੍ਰੀ ਵਾਲਾ।
ਸਾਰੀਆਂ ਸਾਰੀਆਂ ਸਾਈਆਂ ਖਾ ਲੈ, ਕਦੀ ਭੁੱਲ ਕੋਲੇ ਨਹੀਂ, ਉਹ ਖਾ ਹੀ ਹੁੰਦਾ ਹੁੰਦਾ ਸੀ
ਉਹ। ਬਸ ਏਦਾਂ ਝਾਕੇ ਬੰਦੇ ਲਾ ਜਾਂਦਾ ਇੱਥੇ ਹੋਣਾ।
ਆ ਕਦੀ ਭਲਵਾਨ ਮੈਂ ਇਹ ਪਹਿਲਾਂ ਖੇਡਦਾ ਰਿਹਾ, ਮੈਂ ਵੀ 2 ਸਾਲ
ਇਹ ਪਤਾ ਕਿ ਉਹਨਾਂ ਨੇ ਟੀੜੀ ਦੇ ਸਾਡੇ ਪਿੰਡ ਵਾਲੇ ਦੇ ਗਲ 'ਚ ਦੇ ਕੇ ਬਾਂਹ ਥੱਲੇ ਮਿੱਟੀ ਫੇਰ ਫੜ ਲੈਣੀ।
ਸੈਦੋ ਦੇ ਕਿ ਨਹੀਂ, ਸੈਦੋ ਦੇ ਉੱਤੇ ਹੱਥ ਰੱਖਿਆ, ਥੱਲੇ ਮਿੱਟੀ ਫੜ ਲੈਣੀ ਉਹਨੇ।
ਮਿੱਟੀ ਬਣ ਸਹੀ ਗੱਲ ਆ। ਤੇਜ਼ ਬੜਾ ਹੈ।
ਕਦੀ ਭਾਂ ਦੀ ਗੱਲ ਆਹੀ, ਮੈਂ ਉਦੋਂ ਛੋਟੇ ਥੋੜੇ ਹੌਲੇ ਨੇ ਮੈਚ ਵੇਖਣ ਗਏ ਡਿੱਬੀਪੁਰੇ, ਖੇਡੇ ਪਹਿਲਾ ਮੈਚ ਪਿੰਡ ਪਤਾ ਮੈਚ ਹੁੰਦੇ ਡਿੱਬੀਪੁਰੇ, ਸੁਰ ਸਿੰਘ ਨਾਲ ਭਵਾਨ ਦੇ ਪਿੰਡ ਦਾ ਮੈਚ ਆਗਾ ਤੇ ਤਾਬਾ ਭਵਾਨ ਜੱਫਾ ਨਾ ਕਿਸੇ ਤੋਂ ਖਾਵੇ ਭਰਾਵਾ। ਤਾਂ ਉਦੋਂ ਕੱਦੀ ਭਣ ਕਟਿੰਗ ਪਾਈ ਜਾਂਦਾ ਸੀ, ਉਦੋਂ ਤਾਬਾ ਭਣ ਪਾਈ ਜਾਂਦਾ ਤੇ ਐਂਡ ਤੇ ਨਾ ਕਾਦੀ ਭਵਾਨ ਦਾ ਪਰਾਂ ਚੋਂ ਕੁੜੀ ਦਾ ਧਰ ਤੋਂ ਜੱਫਾ ਨਹੀਂ ਲੱਗਣਾ, ਪਾਸੇ ਹੋਏ ਲਵੀ। ਸਹੀ ਗੱਲ ਮੌਲਾ।
ਡਿੱਬੀਪੁਰੇ ਲਾਇਆ ਪਤਾ ਮੈਨੂੰ।
ਤਾਬੇ ਭਾਣੇ ਆਉਂਦਾ ਖੁੱਜ ਪੁੱਟਤੀ ਉਹਨੇ, ਤਾਬਾ ਫੁੱਲਿਆ ਪਿਆ ਉੱਥੇ ਹੀ ਬਣ ਗਿਆ ਕੱਦੀ ਭਾਣ ਨੇ।
ਜਾਫੀ ਬਣ ਗیا?
ਜਾਫੀ ਬਣ گیا، ਮੈਚ ਜਿੱਤ ਗਿਆ ਭਲਵਾਨ, ਮੈਚ ਜਿੱਤ ਗਿਆ। ایہہ مینوں امید 6 یا 7 دی گل۔
ماما، بلیا ماما۔
ਮਾਮਾ، ਲੇਟ ਹੋ ਗਿਆ ਤੂੰ۔
نہیں، ਲੇਟ ਕਿੱਥੇ ਆ ਦੱਸ؟
آ گیا ٹائم۔
ਆ ਗਿਆ ਆਪਣਾ۔
ਕੋਈ ਗੱਲ ਨਹੀਂ, ਦੂਜਾ ਮੈਂ
ਫਾਈਨਲ ਮੈਚ ਦੀਆਂ ਟੀਮਾਂ ਨੂੰ ਬੇਨਤੀ ਹੈ, ਜਲਦੀ ਗਰਾਊਂਡ ਦੇ ਵਿੱਚ ਆ ਜਾਣ। ਸਾਰਜ ਸਿੰਘਾਪੁਰੀਆ, ਪਿਆਰ ਹੈ ਸਾਡੇ ਤਰਸੇਮ ਸਿੰਘ ਜੀ ਵਪਾਰੀ, ਉਹਨਾਂ ਨਾਲ ਹੈ। ਢਿੱਲੋਂ ਢੋਲਣ ਦਾ ਨਾਂ ਚੱਲਦਾ ਹੈ। ਗਲ ਗਿੰਦੇ ਨੇ ਕੀਤੀ ਕਿ ਲਹਿੰਦੇ ਪੰਜਾਬ 'ਚ ਗੱਲਾਂ ਹੋਈਆਂ। ਵਾਕਈ ਗੱਲ ਟਿਕਾਣੇ ਲੱਗੀ ਪਈ ਹੈ ਤੇ ਸੋਨੀ ਆਇਆ ਸਾਡਾ ਛੰਨਾਂ ਵਾਲਾ, ਬੜਾ ਮਿਹਨਤੀ ਮੁੰਡਾ ਹੈ, ਅਪਡੇਟ ਦੀ ਦੁਨੀਆ ਵਿੱਚ ਨਾਂ ਵੱਡਾ ਹੈ। ਲੈ ਵੀ ਸੋਨੀ, ਓਏ ਡਟਿਆ ਰਹੇਗਾ ਨਾ ਤੇ ਬਹੁਤ ਕੁਝ ਦੇਣਾ ਕਬੱਡੀ ਨੇ। ਇਹ ਗੱਲ ਮੈਂ ਨਹੀਂ, ਆ ਭਰਾ ਬੈਠੇ ਕਹਿੰਦੇ ਆ। ਇੱਕ ਗੱਲ ਪੱਕੀ ਹੈ, ਸੋਨੀ ਤੇਰੇ ਲਈ ਵੀ ਦੁਆਵਾਂ ਨੇ ਝੋਟਿਆ ਤੇ
ਤਗੜਾ ਖੇਡਿਆ ਤੇ ਪੁੱਤ ਦੇ ਪਾਏ ਪੂਰਨਿਆਂ ਤੇ ਅੱਜ ਇਸ ਨਗਰ ਦਾ ਨਾਮ ਚਮਕਾ ਰਿਹਾ ਹੈ। ਬਹੁਤ ਵੱਡੀ ਮੁਬਾਰਕਬਾਦ ਹੈ। ਵਿਦੇਸ਼ ਦੇ ਵਿੱਚ ਬੈਠਾ ਇਹਦਾ ਬਾਪ ਬਾਬਾ ਬਲਦੇਵ ਸਿੰਘ ਜੀ ਤੇ ਬਲਵੰਤ ਸਿੰਘ ਜੀ ਸਰਪੰਚ ਸਾਹਿਬ ਨੂੰ, ਇਹਦੇ ਮਾਤਾ ਜੀ ਨੂੰ, ਪੂਰੇ ਪਰਿਵਾਰ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ। ਲੈ ਵੀ ਕਾਰਜ, ਅੱਜ ਇਹ ਬੁਲਟ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਗਰਾਊਂਡਾਂ ਵਿੱਚ ਸਰਪੰਚ ਸਾਹਿਬ ਸਮਾਂ ਆਉਣ ਵਾਲਾ ਹੈ, ਤੁਹਾਡੇ ਪੁੱਤਰ ਦਾ ਗੱਡੀਆਂ ਨਾਲ ਸਨਮਾਨ ਹੋਣਾ ਹੈ, ਕਿਉਂਕਿ ਇਹਦੀ ਖੇਡ ਵੱਡੀ ਹੈ। ਇਹ ਮਿਹਨਤ ਦੇ ਬਲਬੂਤੇ ਤੇ ਦਿਨ ਬ ਦਿਨ ਖੇਡ ਕਹਿੰਦੇ ਤਰੱਕੀ ਕਰਦਾ ਜਾ ਰਿਹਾ ਹੈ। ਪਰਮਾਤਮਾ ਮਿਹਰ ਕਰੇ, ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਕਾਰਜ ਦਾ ਟਰੈਕਟਰਾਂ ਨਾਲ, ਗੱਡੀਆਂ ਨਾਲ ਤੇ ਦੁਨੀਆ ਦੇ ਵੱਖ-ਵੱਖ ਮੁਲਕਾਂ ਵਿੱਚ ਇਹ ਖੇਡ ਖੇਡੇ। ਵਾਹਿਗੁਰੂ ਮਿਹਰ ਕਰੇ। ਲੈ ਵੀ ਨੌਜਵਾਨਾਂ, ਬਹੁਤ ਵੱਡੀ ਮੁਬਾਰਕਬਾਦ ਹੈ ਸਾਡੇ ਸਮੁੱਚੇ ਕਬੱਡੀ ਜਗਤ ਵੱਲੋਂ, ਬਹੁਤ ਵੱਡੀ ਮੁਬਾਰਕਬਾਦ ਸਾਡੇ ਇਸ ਨੌਜਵਾਨ ਨੂੰ ਹੈ।
ਉਸਤਾਦ ਜੀ, ਇੱਕ ਮਿੰਟ, ਮਾਫੀ ਚਾਹੁੰਦੇ ਆਂ। ਬਾਤ ਕਰਦੇ ਆਂ, ਬੋਲੇ ਸੋ ਨਿਹਾਲ।
ਅੱਜ ਦੇ ਦਿਨ
ਹਰਭਜਨ ਸਿੰਘ ਜੀ ਖਹਿਰਾ, ਉਹਨਾਂ ਵੱਲੋਂ 1 ਲੱਖ ਦਿੱਤਾ ਜਾਣਾ ਸਿਆਟਲ ਤੋਂ।
1 ਲੱਖ, 1 ਲੱਖ, 1 ਲੱਖ, 1 ਲੱਖ ਮੇਰੇ ਮਿੱਤਰੋ। ਇਧਰਲੇ ਬੰਨੇ ਕਹਿੰਦੇ ਚੋਹਲਾ ਸਾਹਿਬ ਦਾ ਅਰਸ਼, ਆਓ ਡੇਢ ਵਾਲਾ ਜੱਫਾ ਲਾ ਗਿਆ। ਸੈਦੋ ਵਾਲੀਏ ਜੱਗੂ ਦੀ ਕਬੱਡੀ ਪੈ ਰਹੀ ਹੈ। ਅਮਰ ਸ਼ਹੀਦ ਭਾਈ ਲਖਬੀਰ ਸਿੰਘ ਜੀ ਕਬੱਡੀ ਕਲੱਬ ਘਰਿਆਲੇ ਦੀ ਖੇਡ ਕਲੱਬ ਖੇਡ ਰਹੀ ਹੈ। ਉਧਰ ਕਹਿੰਦੇ ਮੁੰਡੇ ਭਾਈ ਲੱਧੂ ਵਾਲਿਆ, ਪਰਉਪਕਾਰੀ ਭਾਈ ਲੱਦਾ ਜੀ ਸਪੋਰਟਸ।
ਆ ਰਿਹਾ ਚੋਟੀ ਦੇ ਫਾਈਨਲ ਦੀ ਸ਼ੁਰੂਆਤ ਹੋ ਚੁੱਕੀ ਹੈ। ਇੱਕ ਕੰਨੀ ਦੇ ਉੱਪਰ ਚੋਹਲਾ ਸਾਹਿਬ ਦਾ ਅਰਸ਼ ਹੈ। ਲਓ ਬਾਪੂ ਬਲਦੇਵ ਸਿੰਘ ਜੀ ਦਾ ਪੁੱਤਰ ਕੋਸ਼ਿਸ਼ ਕਰਦਾ ਹੈ, ਪਰ ਪੁਆਇੰਟ ਜਿਹੜਾ ਰੇਡਰ ਨੇ ਜੀ। ਕੈਲੀਫੋਰਨੀਆ ਤੋਂ ਭਜਨ ਹੁਣੀਂ, ਕਰਨ ਹੁਣੀਂ ਜੁੜੇ ਨੇ। ਔਰ ਹਰਭਜਨ ਸਿੰਘ ਜੀ, ਪਹਿਲਾ ਪ੍ਰਾਈਜ਼ 1 ਲੱਖ ਅਮਰੀਕਾ ਦੇ ਸਿਆਟਲ ਤੋਂ ਦਿੱਤਾ ਜਾਣਾ ਹੈ। ਆਹ ਸੈਕਰਾਮੈਂਟੋ ਦੇ ਵਿੱਚੋਂ ਨੌਜਵਾਨ ਇਹ ਟਰੈਕਟਰ ਦਾ ਜੇਤੂ ਬਣਿਆ, ਸਰਹਾਲੀ ਮੰਡ ਵਾਲਾ ਬੁੱਕਦਾ ਫਿਰਦਾ ਹੈ, ਘਾਟੀ ਰੁੱਕ ਚਰਚੇ ਹੋਏ ਆ ਵੱਡੇ ਪੱਧਰ ਤੇ, ਤੇ ਗਿੰਦੇ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ।
ਆਓ ਸਾਹਮਣੇ ਕਹਿੰਦੇ ਗੋਰਾ ਗੜਾ ਰਾਜੋਕੇ ਪਿੰਡ ਵਾਲਾ, ਇਸੇ ਇਲਾਕੇ ਦਾ ਵੱਡਾ ਪਿੰਡ ਹੈ, ਵੱਡੇ ਖਿਡਾਰੀ ਇਸ ਧਰਤੀ ਨੇ ਪੈਦਾ ਕੀਤੇ ਆ। ਗੁਰਲਾਲ USA ਦਾ, ਉਧਰ ਦਿਲਬਾਗ, ਉਧਰ ਕੀ ਬਣ ਗਿਆ? ਉਹ ਵੀਰਾ ਕਹਿੰਦਾ ਵੱਜਦਾ ਪੰਜਾਬੀਆਂ ਦਾ ਬੁੱਕ ਚੂ, ਕਹਿੰਦਾ ਚੱਕ ਦੂੰਗਾ, ਚੱਕ ਦੂੰਗਾ। ਆਹ ਵੱਜਦਾ ਪੰਜਾਬੀਆਂ ਦਾ ਬੁੱਕਚੂ, ਕਹਿੰਦਾ ਚੱਕ ਦੂੰ। ਇਹਨੂੰ ਦੁਨੀਆ ਨੇ ਕਬੱਡੀ ਦੇ ਵਿੱਚ ਨਵਾਬ ਕਿਹਾ। ਅੰਬਾ ਸੁਰ ਸਿੰਘ ਦੀ ਧਰਤੀ ਦਾ ਮੇਰੇ ਮਿੱਤਰੋ, ਆਹ ਢਿੱਲੋਂ ਢੋਲਣ ਬੈਠਾ ਹੈ, ਨਾਲ ਤਰਸੇਮ ਵਪਾਰੀ ਬੈਠਾ ਹੈ, ਇਹ ਯਾਰਾਂ ਦੇ ਯਾਰ ਹੈ। ਆਹ ਸਾਹਮਣੇ ਮੇਰੇ ਮਿੱਤਰੋ ਭੂਰੇ ਵਾਲਾ ਗਿੰਦਰ, ਅੰਬਾ, ਅੰਬਾ, ਅੰਬਾ ਤੇ ਵਾਹ ਓਏ ਗੱਭਰੂ ਹੈ, ਮੱਖਣ, ਮੱਖਣ।
ਸਰਦਾਰ ਭਗਤ ਸਿੰਘ ਜੀਆਂ ਦੀ ਤਸਵੀਰ ਸੱਜੇ ਡੋਲੇ ਤੇ ਬਣਾਈ ਹੋਈ ਹੈ। ਆਹ ਮੱਖਣ ਮੱਖੀ ਦੀ ਕਬੱਡੀ ਹੈ, ਫਾਰਚੂਨਰ ਗੱਡੀ ਦਿੱਤੀ ਜਾਣੀ ਹੈ ਆਉਣ ਵਾਲੇ ਸਮੇਂ ਦੇ ਵਿੱਚ। ਦਿਨ ਥੋੜ੍ਹੇ ਹੀ ਰਹਿ ਗਏ, 28 ਤਰੀਕ ਭੱਜੀ ਆਉਂਦੀ ਹੈ। ਮੈਨੂੰ ਲੱਗਦਾ ਪ੍ਰੀਤ ਨੂੰ ਵੀ ਗੱਡੀ ਉਹੀ ਮਿਲਣੀ ਹੈ, ਪਰ ਸਾਹਮਣੇ ਵੇਖਾਂਗੇ ਟੱਕਰ ਸ਼ੇਰਾਂ ਦੀ, ਮਰਦ ਦਲੇਰਾਂ ਦੀ।
ਮੱਖਣਾ ਤੂੰ ਸਾਡੀ ਖੇਡ ਕਬੱਡੀ ਦਾ ਹੀਰਾ ਹੈ ਨੌਜਵਾਨ। ਉਧਰ ਧੰਨਵਾਦ ਕਰੀਏ ਭਰਾ ਸਾਡੇ ਵੱਡੇ ਵੀਰ ਦਾ, ਭੁੱਲਰ ਤੇ ਦਿਲਬਾਗ ਭੁੱਲਰ ਅਮਰੀਕਾ ਵਿੱਚ ਰਹਿੰਦੇ, ਜਿਹਦਾ ਪਿਆਰ ਹੈ ਸਰਬਜੀਤ ਮਾਨ ਉਮਰੀਆਣੇ ਦੇ ਨਾਲ, ਨਾਲ ਕਹਿੰਦੇ ਕਰਨ ਭੁੱਲਰ USA, Jagga Bhullar USA ਤੇ ਨਾਲ ਸਾਡਾ ਜਤਿੰਦਰ ਖਹਿਰਾ ਤੇ ਹਰਭਜਨ ਖਹਿਰਾ ਅਮਰੀਕਾ ਵਾਲੇ ਵੀਰਾਂ ਨੇ ਬਹੁਤ ਵੱਡੇ ਪਿਆਰ ਬਖਸ਼ੇ ਆ। ਪ੍ਰਾਈਜ਼ ਵੀ ਵੱਡੇ ਦੇਣੇ ਆ, ਖਿਡਾਰੀਆਂ ਦੇ ਮਾਨ ਸਨਮਾਨ ਵੀ ਵੱਡੇ ਆ। ਚੱਕ ਸਿਕੰਦਰ ਵਾਲਾ ਗੁਲਜ਼ਾਰੀ ਆ ਤੇ ਅਮਰਤ ਦਾ ਕਹਿੰਦੇ ਕਰਮ ਵਾਲਾ ਪਿੰਡ ਹੈ। ਇਹ ਫਾਈਨਲ ਆ ਘਰਿਆਲਾ ਸਾਹਿਬ, ਅੱਜ ਦਾ ਮੇਲਾ ਸਫਲ ਹੈ। ਅੰਕਲ ਜੀ, 18 ਨੂੰ ਆਹੀ ਕੰਮ ਹੋਣਾ ਚਾਹੀਦਾ ਚੋਹਲਾ ਸਾਹਿਬ ਦੇ ਵਿੱਚ, 18 ਨੂੰ
ਆਹੀ ਕੰਮ ਹੋਣਾ ਚਾਹੀਦਾ। ਸਰਦਾਰ ਹਰਭਜਨ ਸਿੰਘ ਜੀ ਖਹਿਰਾ ਫੌਜੀ ਸਾਹਿਬ ਜੀ ਦੇ ਪੁੱਤਰ ਕਾਰਜ ਦਾ ਹਰ ਜੱਫਾ 1000 ਦਾ ਹੋਵੇਗਾ। ਉਹਨਾਂ ਵੱਲੋਂ ਵੱਡਾ ਇਨਾਮ ਦਿੱਤਾ ਜਾਣਾ। ਇੱਧਰ ਭਾਈ ਲੱਧੂ ਵਾਲਾ ਪ੍ਰੀਤ, ਫੜਿਆ ਹੋਇਆ ਗੁੱਟ, ਲੱਗਦਾ ਹੋਇਆ ਜ਼ੋਰ। ਗੱਲ ਮੁਸ਼ਕਲ ਲੱਗਦੀ ਹੈ, ਗੱਲ ਮੁਸ਼ਕਲ ਲੱਗਦੀ ਹੈ। ਤੇ ਕਹਿੰਦੇ ਕੁੰਜੀ ਲੈ ਗਿਆ ਦਿਲਾਂ ਦਾ ਜਾਨੀ ਤੇ ਜਿੰਦਰਾ ਜੰਗਾਲ ਖਾ ਗਿਆ। ਤਿੰਨਾਂ ਰੇਡਾਂ ਤੇ 11,000 ਰੁਪਈਆ ਸਾਰੇ ਹੀ ਅਮਰੀਕਾ ਵਾਲੇ ਭਰਾਵਾਂ ਵੱਲੋਂ ਹੋਣਾ ਹੈ।
ਸਾਰੇ ਅਮਰੀਕਾ ਵਾਲੇ ਵੀਰਾਂ ਵੱਲੋਂ। ਮੱਖਣਾ ਨੌਜਵਾਨ ਗੁਰਲਾਲ USA।
ਜੀ ਚਮਕੌਰ ਜੀ, ਸਾਰਿਆਂ ਦੇ ਨਾਮ ਬੋਲੇ ਜਾਣੇ, ਬੇਫਿਕਰੇ ਰਹੋ।
ਭਰਾ ਸਾਡਾ ਦਿਲਬਾਗ USA। ਤੇ ਗੱਲ ਤਾਂ ਜਤਿੰਦਰ ਦੀ ਚੱਲੀ ਆ, ਗੱਲ ਹਰਭਜਨ ਦੀ ਚੱਲੀ ਆ, ਗੱਲ ਕਰਨ ਦੀ ਚੱਲੀ ਆ। ਆਓ ਗੁਰਦੇਵ ਸਿੰਘ ਜੀ ਸੰਧੂ ਬਾਅਦ ਅਗਲੀ ਰੇਡ। ਆਓ
ਵੀਰ ਕਬੱਡੀ ਪਾ ਰਿਹਾ ਭੁਪਿੰਦਰ ਸਿੰਘ ਜੀ ਮੰਨਾ ਯੂਏਈ ਦੁਬਈ ਵਾਲੇ ਆਖਦੇ ਆ, ਕਾਰਜ ਦੇ ਦੋ ਜੱਫੇ 500 ਦੇ।
ਉਧਰ, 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 ਡੀਡੀਓ, ਡੀਡੀਓ, ਡੀਡੀਓ। ਉਹ ਲੱਗ ਗਿਆ ਕਹਿੰਦੇ, ਟੁੱਟ ਗਏ ਮੇਰੇ ਮਿੱਤਰੋ। ਉਹ ਤੇਜਵੀਰ ਵੀ ਤਗੜਾ, ਮੂਹਰੇ ਡੀਡੀਓ, ਮੂਹਰੇ ਡੀਡੀਓ, ਮੂਹਰੇ ਡੀਡੀਓ। ਘੜੀ ਦੀਆਂ ਸੂਈਆਂ ਟਿਕ, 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 ਟਿਕ। ਉਹ ਮੱਲਾ ਖਿੱਚ, ਖਿੱਚ, ਖਿੱਚ। ਉਹ ਮੱਲਾ ਖਿੱਚ, ਖਿੱਚ,
ਇੱਥੇ ਰੱਖ। ਓਏ ਅਰਸ਼ ਦਾ ਜੱਫਾ ਕਿੱਦਾਂ ਦਾ ਲੱਗਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਕਿਸ ਗਏ ਰੇਡਰ ਡੱਕ ਦਿੰਦਾ ਜੱਟ ਅਰਸ਼ ਜੋ ਚੋਹਲੇ ਦਾ, ਵੇਰੇ ਰੇਡਰ ਡੱਕ ਦਿੰਦਾ ਜੱਟ ਅਰਸ਼ ਜੋ ਚੋਹਲੇ ਦਾ। ਆਹ ਸਾਹਮਣੇ ਦੇਖਾਂਗੇ ਸੈਦੋ ਵਾਲੀਆ ਜੱਗੂ ਕਬੱਡੀ ਪਾ ਰਿਹਾ। ਗਿੰਦਰਾ ਹੋ ਤਗੜਾ, ਆਖ ਦੀਪੇ ਨੂੰ, ਆਹ ਜਗਰਾਵਾਂ ਦੇ ਇਲਾਕੇ ਦਾ ਕਰਦਾ ਹੋਇਆ ਕੋਸ਼ਿਸ਼, ਪਰ ਪੁਆਇੰਟ ਰੇਡਰ ਦਾ। ਸਾਡਾ ਅਮਰਤਵੀਰ ਨੂਰ ਵਾਲੇ ਪਿੰਡ ਮਾਨ ਸੰਧੂ ਆਖਦਾ ਹੈ, ਪ੍ਰੀਤ تے کاجے دا جپھا جیہڑا سردار گردیو سنگھ جی آکھدے آ، 500-500 دے وڈے مان سنمان ہونے آ۔ لؤ گورے دی کبڈی آ ویرے، لگ ٹٹ کے وی نوجوان اے۔ آکھ ہیپی نوں شہید بھائی شام سنگھ جی اوہناں دے یادگاری کھیڈ میلے تے وڈا مان سنمان ٹریکٹر
نال ہونا۔ کہندے ٹریکٹر نال دتا جانا اے۔ اک شعر وی لکھ کے لیایا چوہلے والے ارش لئی، کہندے ہوندا ارش ریڈر ਦੇ ਮੂਹਰੇ بن جاندا چین دی کندھ، کھرے کھرے ریڈراں نوں دیندا پلاں وچ کر بند۔ فیر سچی لکھویر مالیا آؤندا ਮੈਚ ویکھن دا آنند، میچ ویکھن دے آنند وڈے نیں۔ 3000 نشان سندھو امریکہ، اوہدے فادر صاحب کہندے وی 3000 دے، کہندے دو جپھے پریت
پال سنگھ جی بھلر، جگا بھلر، کرن بھلر، بھجن چٹھو تے جتندر کھہرا۔ ایہہ آکھدے آ مستگڑھ دی ٹیم دا جیہڑے نوجوان تن جپھے لاؤن گے تے میرے ویرو 3000 دے وڈے مان سنمان ہونے آ۔ آہ کاجا لگ گیا ਟੁੱਟ کے، بھوپندر سنگھ منے ولوں 500، نشان سندھو ولوں 500 تے ہربھجن سنگھ جی کھہرا 1000۔ لؤ گلزاری دی ریڈ اے، ایہہ NRI Belgium دے لئی کھیڈیا۔
ایہہ کہندے چرچا وچ اے۔ گردیو بائی جی، کیہدا 1000؟ کارج دے جپھے دا۔ اودھرلے بنے 1000 نشان گرلال بھلر USA تے ساڈا دلباغ بھلر USA، 3-3 ہزار، 3000 پریت دے جپھے دا۔ نشان USA والا بھرا ਸਾਡਾ۔ ایہہ وڈے مان نیں، ایہہ وڈے پیار اے۔ ٹیم کاہدی بنائی اے، عین سرا ای لایا۔ راجا والیا سکھا، ویرا سرہالی دا فائنل، مستگڑھ دے وچ فائنل، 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 فائنل۔ آہ سرے دیاں ریڈاں تے سرے دے جپھے۔
سیدو والیا، دوآبے والا کبڈی کبڈی کردا اگے نوں ودھیا ہویا اے، ضلعے کپورتھلے دا کبڈی کھڈاری اے۔ سامنے ویکھاں گے اک کہندے فاضلکے فیروزپور دے علاقے دا اور بھوریاں والا گندر۔ لؤ ٹکر رے، بلے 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 بلے۔ اور روڑی والا پنڈ ہے جیون دا، کردا ہویا کوشش، بھریا ہویا پٹ۔ اے بلے بلے، مستگڑھ دی دھرتی اے۔ ماگھی دے میلے نوں سمرپت 40 مکتیاں دی یاد منائی جا رہی اے۔ جیون نے کہندے جندرا جڑ دتا اے جگو نے۔ جیون اے۔
آ سرا ہویا۔
اوئے جیون دا جپھا کداں دا لگا، تاڑیاں۔
کبڈی تے وی کھڑکا دڑکا ہوؤگا۔ آہ کبڈی تے پریت کھڑکا دڑکا ہوؤگا ضرور میرے مترو۔ امریکہ والے نے 3-3 ہزار روپے دا۔ اوہ پریت لگ گیا، اوہ تیجویر بھج گیا، اوہ پریت لگ گیا، اوہ تیجویر بھج گیا، بھج گیا، بھج گیا، بھج گیا۔ بلے، شابا، نظارہ جے توں۔
سیکرامینٹو ਦੇ ਵਿੱਚ ਧੁੰਮਾਂ ਪਾਉਣ ਵਾਲਾ, ਆਹ ਕਹਿੰਦੇ ਥਾਣੇਦਾਰ ਦਾ ਪੁੱਤਰ, ਸਰਹਾਲੀ ਮੰਡ ਪਿੰਡ ਵਾਲਾ, ਪੱਕੀ ਐ ਹਿੰਡ ਵਾਲਾ, ਸਰਹਾਲੀ ਮੰਡ ਪਿੰਡ ਵਾਲਾ, ਆਹ ਦੀਪੇ ਦੇ ਨਾਲ ਮੁਕਾਬਲਾ ਹੋ ਚੁੱਕਿਆ ਹੈ। ਜਿਹੜੇ ਲੁਧਿਆਣੇ ਦੀਆਂ ਗੱਲਾਂ ਨੇ, ਜਗਰਾਵਾਂ ਦੇ ਇਲਾਕੇ ਦੀਆਂ ਗੱਲਾਂ ਨੇ ਕਿ ਆਰੀ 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 ਵਿੱਚ ਜਗਰਾਵਾਂ ਦੇ, ਜਗਰਾਵਾਂ ਦੇ। ਧਾਰੀਵਾਲ ਸਾਹਿਬ ਜੀ, ਕਰਿਓ ਸਿਫਤ ਨਾਲ ਜੁੜਨ ਦੀ।
ਆਹ ਸਾਹਮਣੇ ਕਬੱਡੀ ਪੈ ਰਹੀ ਹੈ। ਜਗਰਾਉਂ ਦੇ, ਲੁਧਿਆਣੇ ਦੇ ਇਲਾਕੇ ਵਿੱਚ ਪਹਿਲੀਆਂ 'ਚ ਕਹਿੰਦੇ ਟਰੈਕਟਰ, ਪਹਿਲੀਆਂ 'ਚ ਮਰੂਤੀ ਕਾਰਾਂ, ਪਹਿਲੀਆਂ 'ਚ ਸਕੂਟਰ, ਪਹਿਲੀਆਂ 'ਚ ਮੋਟਰਸਾਈਕਲ ਦਿੱਤੇ ਗਏ ਆ ਮੇਰੇ ਮਿੱਤਰੋ। ਉਹ ਜਗਰਾਉਂ ਦੇ ਇਲਾਕੇ ਦੀ ਗੱਲ ਹੋਈ ਹੈ। ਪ੍ਰੀਤ ਭਾਈ ਲੱਧੂ ਵਾਲਾ, ਉਹ ਗੋਰਾ ਤੇ ਪ੍ਰੀਤ, ਵਾਕਈ ਮੈਚ ਸਿਰੇ ਦਾ। ਉਧਰਲੇ ਬੰਨੇ ਵੱਜਦੇ ਧੱਕੇ, ਲੱਗਦੀਆਂ ਟੰਗੀਆਂ।
ਕੁੰਡੀਆਂ ਦੇ ਲੰਘਣਾ ਪੁਲਾਂ ਦੇ ਹੇਠੋਂ ਪਾਣੀ, ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ।
ਮਿੱਤਰੂ ਬਣੇ ਵੇ ਖਾਣੀ, ਪੁਲਾਂ ਦੇ ਥੱਲੇ ਦੀ ਲੰਘਦਾ, ਰੋਜ਼ ਹੀ ਲੰਘਦਾ। ਭਰਾ ਸਾਹਿਬ ਲੱਗਦਾ ਪੁਲਾਂ ਦੇ ਉੱਤੋਂ ਦੀ ਲੰਘ ਜਾਣਾ। 5000 ਦੇ ਹੋਣੇ ਆ ਦਿਲਬਾਗ USA Bhullar ਸਾਹਿਬ, ਗੁਰਲਾਲ ਭੁੱਲਰ, ਨਾਲ ਜੱਗਾ USA, ਨਾਲ ਕਰਨ USA, ਨਾਲ ਸਾਡਾ ਕਹਿੰਦੇ ਹਰਭਜਨ USA।
Arsh, Arsh.
ਤੇ ਅਮਰਤ ਦਾ ਕਹਿੰਦੇ ਨੂਰਪੁਰ ਪਿੰਡ ਹੈ ਅਮਰੀਕਾ ਤੋਂ। ਕਾਰਜ ਦੇ ਦੋ ਜੱਫਿਆਂ ਦਾ 2000 ਤੇ ਪ੍ਰੀਤ ਦੇ ਕਹਿੰਦੇ ਦੋ ਜੱਫਿਆਂ ਦਾ 3000 ਵੀਰਾਂ ਵੱਲੋਂ ਹੋਣਾ ਹੈ। ਬਹੁਤ ਬਹੁਤ ਧੰਨਵਾਦ ਹੈ ਮੱਖਣ ਸੰਧੂ ਦੇ ਮਿੱਤਰੋ, ਦੁਨੀਆ ਦਾ ਟੌਪ ਦਾ ਮੱਲ।
11,000 ਤਿੰਨਾਂ ਕਬੱਡੀਆਂ ਤੇ ਦਿਲਬਾਗ ਭੁੱਲਰ, ਗੁਰਲਾਲ ਭੁੱਲਰ, ਜੱਗਾ ਭੁੱਲਰ, ਨਾਲ ਹਰਭਜਨ ਖਹਿਰਾ, ਕਰਨ ਭੁੱਲਰ ਤੇ ਜਤਿੰਦਰ ਖਹਿਰਾ ਵੱਲੋਂ ਲੱਗਾ ਹੈ। ਇਧਰਲੀ ਸਾਈਡ ਦੇਖਾਂਗੇ, ਹਰਭਜਨ ਚੱਠੂ ਭਰਾ ਸਾਡਾ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਰਹਿੰਦਾ ਹੈ। ਫਲ ਹੈ, ਜੱਗੂ ਦੀ ਕਬੱਡੀ ਪੈ ਰਹੀ ਹੈ।
ਔਰ ਕਹਿੰਦੇ ਤਿੰਨ ਪੈਣੀਆਂ 11,000 ਦੀਆਂ ਤੇ ਉਧਰ 3-3 ਹਜ਼ਾਰ ਭਾਈ ਲੱਧੂ ਦੀ ਟੀਮ ਦੇ ਸਾਰੇ ਜਾਫੀਆਂ ਦਾ ਅਮਰੀਕਾ ਵਾਲਿਆਂ ਦੇ ਮਿੱਤਰਾਂ ਨੇ ਲਾਇਆ, ਭਰਾਵਾਂ ਨੇ ਲਾਇਆ। ਆਹ ਇਕੱਠੇ ਚਾਚੇ ਤਾਇਆਂ ਦੇ ਪੁੱਤ ਬੈਠੇ ਮੇਰੇ ਮਿੱਤਰੋ ਅਮਰੀਕਾ ਦੇ ਵਿੱਚ। ਇਧਰਲੇ ਬੰਨੇ ਸੈਦੋ ਵਾਲੀਆ ਜੱਗੂ ਹੈ, ਗਿੰਦਰ ਭੂਰਿਆਂ ਵਾਲਾ ਹਲਕਾ ਜਿਹਾ ਟੱਚ ਕੀਤਾ ਹੈ। ਮੇਲਾ ਉੱਚੇ ਪਿੰਡ ਮਸਤਗੜ੍ਹ ਦਾ, ਪੰਚਾਂ ਸਰਪੰਚਾਂ ਦਾ, ਪੁੱਜੇ ਖੇਡ ਪ੍ਰੇਮੀਆਂ ਦਾ, ਪੁੱਜੇ ਖਿਡਾਰੀ ਵੀਰਾਂ ਦਾ। ਇਧਰ ਕਹਿੰਦੇ ਪੰਜਾਬ 7 ਟੀਵੀ ਚੱਲਦੀ ਹੈ, ਮਾਹਲਾ ਬੈਰੀਗੇਟ ਤੇ ਕਾਬਲ ਦੀ
ਸਾਊਂਡ ਚੱਲਦੀ ਹੈ। ਬਾਪੂ ਕਾਬਲ ਸਿੰਘ ਜੀ ਦਾ ਨਾਮ ਵੱਡਾ, ਓ ਚੋਹਲਾ ਸਾਹਿਬ ਦੇ ਅਰਸ਼ ਦਾ ਜੱਫਾ ਵੱਡਾ, ਦੁਨੀਆ ਭਰ ਦੇ ਵਿੱਚ ਗੱਲਾਂ ਚਰਚੇ ਵੱਡੇ। ਏ ਬੱਲੇ ਬੱਲੇ ਬੱਲੇ। ਆਹ ਕਬੱਡੀ, ਕਬੱਡੀ, ਕਬੱਡੀ। ਓ ਕਿੱਦਾਂ ਦਾ ਲੱਗਾ ਜੱਫਾ ਫਿਰ ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਟੱਚ ਹੋਣੇ ਆ ਮੇਰੇ ਖਿਆਲ ਦੇ।
ਜਿੰਨੇ ਟੱਚ ਓਨੇ ਲਾਉਂਦਾ ਜੱਫੇ, ਜਿੰਦੇ ਹੁੰਦੇ ਟੱਚ ਬਈ। ਆਹ ਦੁਨੀਆ 'ਚ ਚੋਬਰ ਨੇ ਦਿੱਤਾ ਦੱਸ ਵੀ ਛਾ ਗਿਆ ਪੁੱਤ ਕਹਿੰਦੇ ਕੁਲਵੰਤ ਭਲਵਾਨ ਦਾ। ਆਹ ਬੱਚੇ ਬੱਚੇ ਦੀ ਜ਼ਬਾਨ ਤੇ ਨਾਮ ਹੈ ਅਰਸ਼ ਭਲਵਾਨ ਦਾ।
ਅਰਸ਼ ਭਲਵਾਨ ਦਾ ਭੋਲੇ ਗਰੁੱਪ 10,000 ਦੇ ਹੋਣੇ।
ਉਹ ਕਹਿੰਦੇ ਤਿੰਨ ਜੱਫੇ।
ਇੱਕੋ ਹੀ ਭਰਾ ਕਹਿੰਦੇ ਇੱਕੋ ਹੀ ਜੱਫਾ 10,000 ਦਾ।
ਇੱਕੋ ਜੱਫਾ ਪਰ ਕਾਰਜ ਦੇ ਕਹਿੰਦੇ 11,000।
ਪਹਿਲਾਂ تن جپھے لاوے گا، اوہدے لئی 3000 سیگا۔ چمکور سنگھ لئی ایدھر ارش دے تن چھڈو، چار جپھے ہو گئے آ۔ آہ ਸਾਹਮਣੇ ریڈ گلزاری دی، ریڈ گلزاری دی۔
ਤੇ ਅਮਰਤ ਅਮਰੀਕਾ, ਪ੍ਰੀਤ ਦੇ ਜੱਫਿਆਂ ਦਾ 3000 ਤੇ ਕਾਰਜ ਦੇ ਜੱਫਿਆਂ ਦਾ 2000 ਉਹਨਾਂ ਵੀਰਾਂ ਵੱਲੋਂ ਵੀ ਹੈ।
ਪੱਤੂ ਜੀ ਵੀ ਆਏ ਹੈ।
ਉਹ ਪਰਉਪਕਾਰੀ ਭਾਈ ਲੱਦਾ ਜੀ, ਸਪੋਰਟਸ ਕਬੱਡੀ ਕਲੱਬ ਭਾਈ ਲੱਦੂ ਤੇ ਉਪ ਜੇਤੂ ਰਹੀ ਹੈ ਅਮਰ ਸ਼ਹੀਦ ਭਾਈ ਲਖਮੀਰ ਸਿੰਘ ਜੀ ਕਬੱਡੀ ਕਲੱਬ ਘਰਿਆਲਾ। ਤੇ ਅੱਜ ਦੇ ਮੇਲੇ ਦਾ ਬੈਸਟ ਜਾਫੀ ਦਿਲਬਾਗ ਅਰਸ਼ ਈ ਆ ਨਾ, ਆਇਆ ਦੱਸ ਲੈਣ ਦੇ। ਗੁਰਵੰਤ ਸਿੰਘ ਜੀ ਚੋਹਲਾ ਸਾਹਿਬ ਦਾ ਧੰਨਵਾਦ ਹੈ। ਉਧਰ ਕਹਿੰਦੇ ਕਾਰਜ ਦੇ ਅੱਠ ਟੱਚ ਤੇ ਪੰਜ ਜੱਫੇ, ਚੰਨ ਮਿਸ ਕਰ ਰਿਹਾ ਸੀਗਾ। ਸਾਡੇ ਪੁਰਾਣੇ ਯਾਰ, ਦੁਨੀਆ ਦੇ ਵੱਡੇ ਮੱਲ ਚੰਨ ਮਸਤਗੜ੍ਹ ਤੇ ਜੱਫੇ ਲਾ ਕੇ ਚੋਹਲਾ ਸਾਹਿਬ ਦਾ ਅਰਸ਼ ਅੱਜ ਦੇ ਮੇਲੇ ਦਾ ਬੈਸਟ ਜਾਫੀ ਤੇ ਸਾਂਝੇ ਤੌਰ ਤੇ ਨਾਲ ਸਾਡਾ ਕਾਰਜ ਬੈਸਟ ਜਾਫੀ ਹੈ। ਔਰ ਗੋਰੇ ਸਰਹਾਲੀ ਮੰਡ ਦੀਆਂ ਅੱਠ ਰੇਡਾਂ, ਅੱਠ ਨੰਬਰ ਅੱਜ ਦੇ ਮੇਲੇ ਦਾ। ਇਧਰ ਜੱਗੂ ਸੈਦੋਵਾਲੀਏ ਨੇ ਕਹਿੰਦੇ 10 ਰੇਡਾਂ ਪਾ ਕੇ 9 ਨੰਬਰ ਪ੍ਰਾਪਤ ਕੀਤੇ ਆ। ਅੱਜ ਦੇ ਮੇਲੇ ਦਾ ਬੈਸਟ ਰੇਡਰ ਸੈਦੋਵਾਲੀਆ ਜੱਗੂ ਬਣ ਗਿਆ ਅੱਜ ਦੇ ਮੇਲੇ ਦਾ।